ਜੋ ਆਪਣੀ ਕਿਸਮਤ 'ਚ ਲਿਖਿਆ ਹੋਇਆ।
ਸਾਡੇ ਰੇਤ ਦੀ ਗਲਤ ਵੀਡੀਓ ਬਣਾ ਕੇ ਪਾਈ ਕਿਸੇ ਨੇ, ਉਹ ਐਡਮਿਟ ਹੋ ਗਈ, ਬਿਮਾਰ ਹੋ ਗਈ। ਮੈਂ ਉਹਨੂੰ ਇੱਕ ਹੀ ਕਾਲ ਕੀਤੀ, ਪੁੱਤ ਤੇਰੇ ਨਾਲ ਆ।
ਹੂੰ
ਦੋ ਘੰਟੇ ਬਾਅਦ ਛੁੱਟੀ ਲੈ ਕਰੇ ਕਿ ਮੇਰੇ ਮੰਮਾ ਪਾਪਾ ਮੇਰੇ ਨਾਲ। ਉਹਨੂੰ ਅਸੀਂ ਇਹ ਵੀ ਨਾ ਗਲਤ ਸਮਝਣ, ਕਿਉਂਕਿ ਤੁਸੀਂ ਭਾਜੀ ਇਹੋ ਜਿਹੀ ਵੀਡੀਓ ਜੋੜ ਕੇ ਬਣ ਜਾਂਦੀ ਹੈ। ਮੈਂ ਤਾਂ ਹੈਰਾਨ ਰਹਿ ਗਿਆ ਕਰਮਿਤਾ ਦੀ ਪਿੱਛੇ ਜੇ ਕਿਸੇ ਨੇ ਨਾ
ਜੋ ਆਪਣੀ ਕਿਸਮਤ 'ਚ ਲਿਖਿਆ ਹੋਇਆ।
ਸਾਡੇ ਰੇਤ ਦੀ ਗਲਤ ਵੀਡੀਓ ਬਣਾ ਕੇ ਪਾਈ ਕਿਸੇ ਨੇ, ਉਹ ਐਡਮਿਟ ਹੋ ਗਈ, ਬਿਮਾਰ ਹੋ ਗਈ।
ਹੂੰ
ਮੈਂ ਉਹਨੂੰ ਇੱਕ ਹੀ ਕਾਲ ਕੀਤੀ, ਪੁੱਤ ਤੇਰੇ ਨਾਲ ਆ ਅਸੀਂ।
ਹੂੰ
ਦੋ ਘੰਟੇ ਬਾਅਦ ਛੁੱਟੀ ਲੈ ਕਰੇ ਕਿ ਮੇਰੇ ਮੰਮਾ ਪਾਪਾ ਮੇਰੇ ਨਾਲ। ਉਹਨੂੰ ਅਸੀਂ ਇਹ ਵੀ ਨਾ ਗਲਤ ਸਮਝਣ, ਕਿਉਂਕਿ ਤੁਸੀਂ ਭਾਜੀ ਇਹੋ ਜਿਹੀ ਵੀਡੀਓ ਜੋੜ ਕੇ ਬਣ ਜਾਂਦੀ ਹੈ।
ਹੂੰ
ਮੈਂ ਤਾਂ ਹੈਰਾਨ ਰਹਿ ਗਿਆ ਕਰਮਿਤਾ ਦੀ ਪਿੱਛੇ ਜੇ ਕਿਸੇ ਨੇ ਨਾ ਜੋੜ ਕੇ ਬਣਾ ਤੀ ਐਵੇਂ, ਤੇ ਸਾਫ਼ ਪਤਾ ਲੱਗਦਾ ਇਹ ਫੇਕ ਆ, ਬਟ ਫੇਰ ਵੀ ਆਪਣੇ ਪੇਜਾਂ ਵਾਲਿਆਂ ਨੇ ਆਹ ਦੇਖ ਲਓ ਕਰਮਿਤਾ ਆਹ ਕਰਦੀ ਫਿਰਦੀ, ਲੋਕਾਂ ਦੇ ਦਿਮਾਗ 'ਚ ਫੇਰ ਵੀ ਇਹੀ ਵਾੜਤਾ ਵੀ ਹਾਂ ਇਹ ਗਲਤ ਕਰਦੀ ਆ, ਹਾਲਾਂਕਿ ਉਹਦੀ ਫੇਕ ਵੀਡੀਓ ਸੀ।
ਹੂੰ ਠੀਕ ਹੈ। ਹੂੰ ਠੀਕ ਹੈ। ਇਹ ਨਹੀਂ, ਇਹ ਕਿਉਂ, ਮਤਲਬ ਜਦੋਂ ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਉਹ ਤਾਂ ਜਿਵੇਂ ਤੁਸੀਂ ਦੱਸਿਆ ਵੀ ਮੋਰਲ ਸਪੋਰਟ ਕਰ ਲਈ, ਬਹੁਤ ਬੰਦੇ ਤਾਂ ਬਹੁਤ ਹੱਦ ਤੱਕ ਚਲੇ ਜਾਂਦੇ ਆ। ਮਤਲਬ ਕਈ ਵਾਰੀ ਅਸੀਂ ਦੇਖਿਆ ਕਈ ਸਟੇਟਾਂ ਦੇ ਵਿੱਚ ਆਇਆ ਕਿ ਅਸੀਂ ਵੀਡੀਓ ਇਦਾਂ ਬਣਾਤੀ ਤਾਂ ਉਹ ਬੰਦਾ ਸੁਸਾਈਡ ਅਟੈਂਪਟ ਕਰਨ ਤੱਕ ਜਾਂਦਾ ਨਾ।
ਭਾਜੀ ਤੁਸੀਂ ਦੇਖੋ ਹੁਣ ਜੇ ਮੰਨ ਲਓ ਮੇਰੀ ਬੇਟੀ ਦੀ ਕੋਈ ਐਂ ਬਣਾ ਕੇ ਪਾ ਦੇਵੇ, ਮੇਰਾ ਅਖੀਰੀ ਤਾਂ ਮੇਰਾ ਮਰਨ ਹੋਣਾ ਹੀ ਆ ਵੀ ਆ ਕੀ।
ਹੂੰ
ਕਈ ਲੋਕ ਹੁੰਦੇ ਆ ਸਟਰੋਂਗ, ਝੱਲ ਜਾਂਦੇ, ਅਸੀਂ ਝੱਲ ਜਾਂਦੇ ਹਾਂ।
ਜੋ ਆਪਣੀ ਕਿਸਮਤ 'ਚ ਲਿਖਿਆ ਹੋਇਆ।
ਸਾਡੇ ਰੇਤ ਦੀ ਗਲਤ ਵੀਡੀਓ ਬਣਾ ਕੇ ਪਾਈ ਕਿਸੇ ਨੇ, ਉਹ ਐਡਮਿਟ ਹੋ ਗਈ, ਬਿਮਾਰ ਹੋ ਗਈ। ਮੈਂ ਉਹਨੂੰ ਇੱਕ ਹੀ ਕਾਲ ਕੀਤੀ, ਪੁੱਤ ਤੇਰੇ ਨਾਲ ਆ।
ਹੂੰ
ਦੋ ਘੰਟੇ ਬਾਅਦ ਛੁੱਟੀ ਲੈ ਕਰੇ ਕਿ ਮੇਰੇ ਮੰਮਾ ਪਾਪਾ ਮੇਰੇ ਨਾਲ। ਉਹਨੂੰ ਅਸੀਂ ਇਹ ਵੀ ਨਾ ਗਲਤ ਸਮਝਣ, ਕਿਉਂਕਿ ਤੁਸੀਂ ਭਾਜੀ ਇਹੋ ਜਿਹੀ ਵੀਡੀਓ ਜੋੜ ਕੇ ਬਣ ਜਾਂਦੀ ਹੈ। ਮੈਂ ਤਾਂ ਹੈਰਾਨ ਰਹਿ ਗਿਆ ਕਰਮਿਤਾ ਦੀ ਪਿੱਛੇ ਜੇ ਕਿਸੇ ਨੇ ਨਾ
ਜੋ ਆਪਣੀ ਕਿਸਮਤ 'ਚ ਲਿਖਿਆ ਹੋਇਆ।
ਸਾਡੇ ਰੇਤ ਦੀ ਗਲਤ ਵੀਡੀਓ ਬਣਾ ਕੇ ਪਾਈ ਕਿਸੇ ਨੇ, ਉਹ ਐਡਮਿਟ ਹੋ ਗਈ, ਬਿਮਾਰ ਹੋ ਗਈ।
ਹੂੰ
ਮੈਂ ਉਹਨੂੰ ਇੱਕ ਹੀ ਕਾਲ ਕੀਤੀ, ਪੁੱਤ ਤੇਰੇ ਨਾਲ ਆ ਅਸੀਂ।
ਹੂੰ
ਦੋ ਘੰਟੇ ਬਾਅਦ ਛੁੱਟੀ ਲੈ ਕਰੇ ਕਿ ਮੇਰੇ ਮੰਮਾ ਪਾਪਾ ਮੇਰੇ ਨਾਲ। ਉਹਨੂੰ ਅਸੀਂ ਇਹ ਵੀ ਨਾ ਗਲਤ ਸਮਝਣ, ਕਿਉਂਕਿ ਤੁਸੀਂ ਭਾਜੀ ਇਹੋ ਜਿਹੀ ਵੀਡੀਓ ਜੋੜ ਕੇ ਬਣ ਜਾਂਦੀ ਹੈ।
ਹੂੰ
ਮੈਂ ਤਾਂ ਹੈਰਾਨ ਰਹਿ ਗਿਆ ਕਰਮਿਤਾ ਦੀ ਪਿੱਛੇ ਜੇ ਕਿਸੇ ਨੇ ਨਾ ਜੋੜ ਕੇ ਬਣਾ ਤੀ ਐਵੇਂ, ਤੇ ਸਾਫ਼ ਪਤਾ ਲੱਗਦਾ ਇਹ ਫੇਕ ਆ, ਬਟ ਫੇਰ ਵੀ ਆਪਣੇ ਪੇਜਾਂ ਵਾਲਿਆਂ ਨੇ ਆਹ ਦੇਖ ਲਓ ਕਰਮਿਤਾ ਆਹ ਕਰਦੀ ਫਿਰਦੀ, ਲੋਕਾਂ ਦੇ ਦਿਮਾਗ 'ਚ ਫੇਰ ਵੀ ਇਹੀ ਵਾੜਤਾ ਵੀ ਹਾਂ ਇਹ ਗਲਤ ਕਰਦੀ ਆ, ਹਾਲਾਂਕਿ ਉਹਦੀ ਫੇਕ ਵੀਡੀਓ ਸੀ।
ਹੂੰ ਠੀਕ ਹੈ। ਹੂੰ ਠੀਕ ਹੈ। ਇਹ ਨਹੀਂ, ਇਹ ਕਿਉਂ, ਮਤਲਬ ਜਦੋਂ ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਉਹ ਤਾਂ ਜਿਵੇਂ ਤੁਸੀਂ ਦੱਸਿਆ ਵੀ ਮੋਰਲ ਸਪੋਰਟ ਕਰ ਲਈ, ਬਹੁਤ ਬੰਦੇ ਤਾਂ ਬਹੁਤ ਹੱਦ ਤੱਕ ਚਲੇ ਜਾਂਦੇ ਆ। ਮਤਲਬ ਕਈ ਵਾਰੀ ਅਸੀਂ ਦੇਖਿਆ ਕਈ ਸਟੇਟਾਂ ਦੇ ਵਿੱਚ ਆਇਆ ਕਿ ਅਸੀਂ ਵੀਡੀਓ ਇਦਾਂ ਬਣਾਤੀ ਤਾਂ ਉਹ ਬੰਦਾ ਸੁਸਾਈਡ ਅਟੈਂਪਟ ਕਰਨ ਤੱਕ ਜਾਂਦਾ ਨਾ।
ਭਾਜੀ ਤੁਸੀਂ ਦੇਖੋ ਹੁਣ ਜੇ ਮੰਨ ਲਓ ਮੇਰੀ ਬੇਟੀ ਦੀ ਕੋਈ ਐਂ ਬਣਾ ਕੇ ਪਾ ਦੇਵੇ, ਮੇਰਾ ਅਖੀਰੀ ਤਾਂ ਮੇਰਾ ਮਰਨ ਹੋਣਾ ਹੀ ਆ ਵੀ ਆ ਕੀ।
ਹੂੰ
ਕਈ ਲੋਕ ਹੁੰਦੇ ਆ ਸਟਰੋਂਗ, ਝੱਲ ਜਾਂਦੇ, ਅਸੀਂ ਝੱਲ ਜਾਂਦੇ ਹਾਂ।
ਜੋ ਆਪਣੀ ਕਿਸਮਤ 'ਚ ਲਿਖਿਆ ਹੋਇਆ।
ਸਾਡੇ ਰੇਤ ਦੀ ਗਲਤ ਵੀਡੀਓ ਬਣਾ ਕੇ ਪਾਈ ਕਿਸੇ ਨੇ, ਉਹ ਐਡਮਿਟ ਹੋ ਗਈ, ਬਿਮਾਰ ਹੋ ਗਈ। ਮੈਂ ਉਹਨੂੰ ਇੱਕ ਹੀ ਕਾਲ ਕੀਤੀ, ਪੁੱਤ ਤੇਰੇ ਨਾਲ ਆ।
ਹੂੰ।
ਦੋ ਘੰਟੇ ਬਾਅਦ ਛੁੱਟੀ ਲੈ ਕਰੇ ਕਿ ਮੇਰੇ ਮੰਮਾ ਪਾਪਾ ਮੇਰੇ ਨਾਲ। ਉਹਨੂੰ ਅਸੀਂ ਇਹ ਵੀ ਨਾ ਗਲਤ ਸਮਝਣ, ਕਿਉਂਕਿ ਤੁਸੀਂ ਭਾਜੀ ਇਹੋ ਜਿਹੀ ਵੀਡੀਓ ਜੋੜ ਕੇ ਬਣ ਜਾਂਦੀ ਹੈ, ਮੈਂ ਤਾਂ ਹੈਰਾਨ ਰਹਿ ਗਿਆ। ਕਰਮਿਤਾ ਦੀ ਪਿੱਛੇ ਜੇ ਕਿਸੇ ਨੇ ਨਾ
ਜੋ ਆਪਣੀ ਕਿਸਮਤ 'ਚ ਲਿਖਿਆ ਹੋਇਆ।
ਸਾਡੇ ਰੇਤ ਦੀ ਗਲਤ ਵੀਡੀਓ ਬਣਾ ਕੇ ਪਾਈ ਕਿਸੇ ਨੇ, ਉਹ ਐਡਮਿਟ ਹੋ ਗਈ, ਬਿਮਾਰ ਹੋ ਗਈ।
ਹੂੰ।
ਮੈਂ ਉਹਨੂੰ ਇੱਕ ਹੀ ਕਾਲ ਕੀਤੀ, ਪੁੱਤ ਤੇਰੇ ਨਾਲ ਆ ਅਸੀਂ।
ਹੂੰ।
ਦੋ ਘੰਟੇ ਬਾਅਦ ਛੁੱਟੀ ਲੈ ਕਰੇ ਕਿ ਮੇਰੇ ਮੰਮਾ ਪਾਪਾ ਮੇਰੇ ਨਾਲ। ਉਹਨੂੰ ਅਸੀਂ ਇਹ ਵੀ ਨਾ ਗਲਤ ਸਮਝਣ, ਕਿਉਂਕਿ ਤੁਸੀਂ ਭਾਜੀ ਇਹੋ ਜਿਹੀ ਵੀਡੀਓ ਜੋੜ ਕੇ ਬਣ ਜਾਂਦੀ ਹੈ, ਮੈਂ ਤਾਂ ਹੈਰਾਨ ਰਹਿ ਗਿਆ।
ਹੂੰ।
ਕਰਮਿਤਾ ਦੀ ਪਿੱਛੇ ਜੇ ਕਿਸੇ ਨੇ ਨਾ ਜੋੜ ਕੇ ਬਣਾ ਤੀ ਐਵੇਂ, ਤੇ ਸਾਫ਼ ਪਤਾ ਲੱਗਦਾ ਇਹ ਫੇਕ ਆ, ਬਟ ਫੇਰ ਵੀ ਆਪਣੇ ਪੇਜਾਂ ਵਾਲਿਆਂ ਨੇ ਆਹ ਦੇਖ ਲਓ ਕਰਮਿਤਾ ਆਹ ਕਰਦੀ ਫਿਰਦੀ, ਲੋਕਾਂ ਦੇ ਦਿਮਾਗ 'ਚ ਫੇਰ ਵੀ ਇਹੀ ਵਾੜਤਾ ਵੀ ਹਾਂ ਇਹ ਗਲਤ ਕਰਦੀ ਆ, ਹਾਲਾਂਕਿ ਉਹਦੀ ਫੇਕ ਵੀਡੀਓ ਸੀ।
ਹੂੰ। ਠੀਕ ਹੈ। ਹੂੰ। ਠੀਕ ਹੈ। ਇਹ ਨਹੀਂ, ਇਹ ਕਿਉਂ ਮਤਲਬ ਜਦੋਂ ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਉਹ ਤਾਂ ਜਿਵੇਂ ਤੁਸੀਂ ਦੱਸਿਆ ਵੀ ਮੋਰਲ ਸਪੋਰਟ ਕਰ ਲਈ, ਬਹੁਤ ਬੰਦੇ ਤਾਂ ਬਹੁਤ ਹੱਦ ਤੱਕ ਚਲੇ ਜਾਂਦੇ ਆ। ਮਤਲਬ ਕਈ ਵਾਰੀ ਅਸੀਂ ਦੇਖਿਆ ਕਈ ਸਟੇਟਾਂ ਦੇ ਵਿੱਚ ਆਇਆ ਕਿ ਅਸੀਂ ਵੀਡੀਓ ਇਦਾਂ ਬਣਾਤੀ ਤਾਂ ਉਹ ਬੰਦਾ ਸੁਸਾਈਡ ਅਟੈਂਪਟ ਕਰਨ ਤੱਕ ਜਾਂਦਾ ਨਾ।
ਭਾਜੀ ਤੁਸੀਂ ਦੇਖੋ ਹੁਣ ਜੇ ਮੰਨ ਲਓ ਮੇਰੀ ਬੇਟੀ ਦੀ ਕੋਈ ਐਂ ਬਣਾ ਕੇ ਪਾ ਦੇਵੇ, ਮੇਰਾ ਅਖੀਰੀ ਤਾਂ ਮੇਰਾ ਮਰਨ ਹੋਣਾ ਹੀ ਆ ਵੀ ਆ ਕੀ।
ਹੂੰ।
ਕਈ ਲੋਕ ਹੁੰਦੇ ਆ ਸਟਰੋਂਗ, ਝੱਲ ਜਾਂਦੇ, ਅਸੀਂ ਝੱਲ ਜਾਂਦੇ।